ਅਗਰ ਬਿਰਤੀ ਨਹੀਂ ਚੱਲੀ, ਖੁੱਲੀ ਨਹੀਂ ਬਿਰਤੀ ਜਿਹੜੀ ਹੈ, ਜਿਸ ਤਰ੍ਹਾਂ ਪਹਿਲਾਂ ਆਏ ਸੀ ਉਸ ਤਰ੍ਹਾਂ ਦਾ ਹੀ ਮਨ ਸਾਡਾ ਟਿਕਿਆ ਬੈਠਾ ਅੰਦਰ। ਉਹ ਗੁਰੂ ਦੀ ਆਵਾਜ਼ ਵਾਸਤੇ ਤਿਆਰ ਨਹੀਂ, ਪਰਮਾਤਮਾ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਆ ਜਿਨ੍ਹਾਂ ਮਹਾਂਪੁਰਸ਼ਾਂ ਨੇ ਧਿਆਨ ਜੋੜਿਆ, ਉਹਨਾਂ ਨੇ ਜਾਨ ਦੀ ਬਾਜ਼ੀ ਆਪਣੀ ਲਾ ਦਿੱਤੀ ਹੈ। ਉਹ ਮੰਨਣ ਕਿਉਂ ਨਹੀਂ ਦਿੰਦੇ? ਉਹ ਮੰਨਣ ਕਾਹਤੋਂ ਨਹੀਂ ਦਿੰਦੇ? ਉਹ ਬੰਦੇ ਨੂੰ ਇਹ ਹੈ, ਉਹਨਾਂ ਨੂੰ ਖਤਰਾ, ਅਗਰ ਇਹ ਬੰਦਾ ਸਾਡੇ ਤੋਂ ਲੰਘ ਗਿਆ ਜਾਂ ਇਹ ਗੁਰੂ ਦੇ ਲੜ ਲੱਗ ਕੇ ਪਰਮਾਤਮਾ ਨਾਲ ਜੁੜ ਗਿਆ ਤਾਂ ਸਾਡਾ ਵੱਡਾ ਨੁਕਸਾਨ ਹੈ। ਇਹ ਬੰਦਾ ਇਸ ਦਾਇਰੇ ਚੋਂ ਨਿਕਲ ਗਿਆ, ਉਹਨਾਂ ਨੇ ਨਿਕਲ ਨਹੀਂ ਦੇਣਾ। ਕੋਲ ਰਹਿੰਦੇ ਨੇ, ਬੈਠਦੇ ਨੇ, ਦੁੱਖ ਸੁੱਖ ਵੀ ਕਰਦੇ ਨੇ, ਮੰਗ ਵੀ ਰੱਖਦੇ ਨੇ, ਬਿਮਾਰੀ ਵਾਸਤੇ ਵੀ ਕਹਿੰਦੇ ਨੇ ਸਾਡਾ ਇਲਾਜ ਕਰਾਓ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਲਾਜ ਕੌਣ ਕਰ ਰਿਹਾ ਹੈ। ਉਹਨੂੰ ਮਿਲਣਾ ਜ਼ਰੂਰੀ ਹੈ। ਉਹ ਭਗਵਾਨ ਪਰਮਾਤਮਾ ਪਰਮੇਸ਼ਰ ਜੋ ਮਹਾਂਪੁਰਸ਼। ਪਰ ਬਚਨ ਪੜ੍ਹ ਦਿੰਦੇ ਨੇ, ਬਚਨ ਕਮਾਵੇ ਸੰਤ। ਹੁਣ ਬਚਨ ਕਮਾਉਣਾ ਕਿਤੇ ਸੌਖਾ ਤਾਂ ਨਹੀਂ ਹੈ। ਹੁਣ ਜੇ ਬਚਨ ਕਨਕਾ ਨੇ ਕਮਾਏ ਜਾਂ ਮੀਰਾ ਨੇ ਕਮਾਏ, ਉਹ ਕਮਾ ਕੇ ਤੁਹਾਡੇ ਸਾਹਮਣੇ ਆਏ, ਅਸੀਂ ਤਾਂ ਕਮਾਇਆ ਨਹੀਂ, ਸਾਹਮਣੇ ਆਏ ਵੀ ਹਲੇ। ਅਸੀਂ ਜਿਹੇ ਜਿਹੇ ਪਹਿਲਾਂ ਸੀ ਉਹੀ ਸਾਡੀ ਹਾਲਤ ਅੱਜ ਹੈ। ਜਿੱਦਾਂ ਦੇ ਅਸੀਂ ਆਏ ਸੀ ਉਦਾਂ ਦੇ ਹੀ ਆ ਪਹਿਲਾਂ ਤੋਂ। ਇਹ ਨਹੀਂ ਸਾਡੇ ਬਾਬੇ ਦਾਦੇ ਪੜਦਾਦੇ ਆਏ ਸਭ ਇਸੇ ਲਾਈਨ ਦੀ। ਮੈਂ ਸੋਚਦਾ ਦੇਖਦਾ ਰਿਹਾ, ਕੋਈ ਬ੍ਰਹਮ ਗੁਰੂ ਦੇ ਵੀ, ਪਰਮੇਸ਼ਰ ਦੇ ਵੀ, ਆਪਣੇ ਬਾਪ ਦੇ ਵੀ ਬਣੇ। ਹੁਣ ਇਹ ਮਹਾਂਪੁਰਸ਼ ਕਿੱਥੇ ਕਿੱਥੇ ਹੋਏ ਦੁਨੀਆ ਤੇ, ਇਹਨਾਂ ਨੇ ਵੀ ਰੱਬ ਪਾਇਆ। ਜਿੱਥੇ ਰੋਟੀ ਪਾਣੀ ਨਹੀਂ ਮਿਲਿਆ ਉਹਨਾਂ ਨੇ ਰੱਬ ਪਾਇਆ, ਕੋਈ ਬਿਸਤਰਾ ਨਹੀਂ ਮਿਲਿਆ ਰੱਬ ਪਾਇਆ। ਪਰ ਰੱਬ ਪਾਇਆ ਤਾਂ ਹੀ ਦੁਨੀਆ ਅੱਜ ਇਹਨਾਂ ਨੂੰ ਮੰਨ ਰਹੀ ਹੈ, ਰੱਬ ਕਰਕੇ ਹੀ ਮੰਨਦੀ। ਪਰ ਇਹ ਨਹੀਂ ਆਹ ਮਹਾਂਪੁਰਸ਼ ਹੈ ਜਾਂ ਆਹ ਮਹਾਂਪੁਰਸ਼ ਹੈ ਜਾਂ ਆਹ ਫਲਾਣੀ ਬਰਾਦਰੀ, ਨਹੀਂ, ਇੱਕ ਪਰਮਾਤਮਾ ਦੇ ਇਹ ਬੰਦੇ ਨੇ, ਇੱਕ ਰੱਬ ਨੂੰ ਮੰਨਦੇ ਨੇ। ਔਰ ਥੱਲੇ ਵਾਲੀਆਂ ਰੂਹਾਂ ਜਿਹੜੀਆਂ ਕਾਲ ਨੇ ਫੜੀਆਂ ਨੇ, ਇਹਨਾਂ ਰੂਹਾਂ ਨੂੰ ਬਚਾ ਕੇ ਪਰਮਾਤਮਾ ਦੇ ਨਾਲ ਜੋੜ ਰਹੇ ਨੇ। ਜਿਹੜਾ ਜੁੜ ਗਿਆ ਉਹਨੂੰ ਪਤਾ ਲੱਗਣਾ, ਬਿਰਤੀ ਜੁੜਦੀ ਨਹੀਂ ਹੁੰਦੀ। ਕਰੋੜਪਤੀ ਹੋਵੇ ਸੰਤਾਂ ਦੇ ਸੰਗ ਕਰੇ, ਚਾਹੇ ਅਰਬਪਤੀ ਸੰਤ ਹੈ ਉਹ, ਚਾਹੇ ਬ੍ਰਹਮ ਗਿਆਨੀ ਕਹਾਉਂਦਾ, ਉਹ ਤਾਂ ਬ੍ਰਹਮ ਗਿਆਨੀ ਉਹ ਬਣਿਆ, ਅਸੀਂ ਤਾਂ ਨਹੀਂ ਬਣੇ, ਸਾਨੂੰ ਤਾਂ ਬ੍ਰਹਮ ਮਿਲਿਆ ਨਹੀਂ। ਅਸੀਂ ਉੱਥੇ ਹੀ ਖਾਮ ਖਾ ਆਪਣੇ ਮਨ ਨੂੰ ਕਹੀ ਜਾਂਦੇ ਹਾਂ, ਤੂੰ ਤਰ ਗਿਆ, ਤੈਨੂੰ ਸੰਤ ਬਚਾ ਲੈਣਗੇ, ਤੈਨੂੰ ਪਾਰ ਲਾ ਲੈਣਗੇ, ਨਹੀਂ ਲਿਜਾ ਸਕਦਾ।
ਐਵੇਂ ਵਹਿਮ ਪਿਆ ਹੋਇਆ। ਜਾਇਦਾਦ, ਘਰ, ਮੋਹ ਮਾਇਆ ਨਾਲ ਜੁੜੀ ਹੋਈ। ਕਿੰਨਾ ਟਾਈਮ ਅਸੀਂ ਕੱਢਦੇ ਹਾਂ ਰਿਸ਼ਤੇਦਾਰੀਆਂ 'ਚ, ਕੰਮਾਂ 'ਚ, ਕਾਰਾਂ 'ਚ, ਜਿੱਥੋਂ ਪੈਸਾ ਲੈਣਾ ਉਹਦੇ ਵਾਸਤੇ ਕਿੰਨੇ ਮਜਬੂਰੀਆਂ ਕਰਦੇ ਹਾਂ, ਦਿਨ ਰਾਤ ਉਹਦੇ ਸਰਾਣੇ ਬੈਠਦੇ ਹਾਂ। ਕਦੇ ਅਸੀਂ ਟਾਈਮ ਛੱਡ ਕੇ ਉਹ ਸਮੇਂ 'ਚੋਂ ਸਮਾਂ ਤਾਂ ਨਹੀਂ ਕੱਢਿਆ ਕਿ ਗੁਰੂ ਦਰਬਾਰ 'ਚ ਬੈਠੀਏ ਔਰ ਕੋਈ ਬਚਨ ਕਮਾਈਏ। ਬਚਨ ਕਮਾਉਣੇ ਸਭ ਤੋਂ ਔਖੇ ਹੈ, ਸਭ ਤੋਂ ਔਖੇ ਹੈ। ਹੁਣ ਸਾਨੂੰ ਇਹਨਾਂ ਨੇ ਆਪਣੇ ਵਰਗੇ ਸਮਝਿਆ। ਮੈਂ ਤਾਂ ਕਿਹਾ ਵੀ ਦੇਖੋ, ਜੇ ਤਾਂ ਤੁਹਾਡੀ ਕਮਾਈ ਤਾਂ ਤਾਂ ਮੱਥਾ ਟੇਕੋ, ਨਹੀਂ ਤਾਂ ਸਾਡੇ ਨੇੜੇ ਨਾ ਮੱਥਾ ਟੇਕਣਾ, ਤੁਹਾਨੂੰ ਉਲਟਾ ਹੋਰ ਬਿਨਾਂ ਜੁੜੇ ਤੋਂ ਭਾਰ ਚੜੂਗਾ। ਮੈਂ ਤਾਂ ਸ਼ੱਕ ਹੀ ਆ ਵੀ ਮੱਥੇ ਟੇਕ ਟੇਕ ਕੇ ਉਲਟਾ ਨੁਕਸਾਨ ਕਰ ਲਿਆ ਇਹਨਾਂ ਨੇ। ਇਹਨਾਂ ਨੇ ਆਪਣਾ ਵਕਤ ਖਰਾਬ ਕਰ ਲਿਆ, ਕੰਮ ਚਲਾਈ ਗਏ, ਤਾਂ ਇੰਨੇ 'ਚ ਇਹਨਾਂ ਨੂੰ ਸਬਰ ਆਈ ਗਿਆ, ਔਰ ਜਿਹੜਾ ਬ੍ਰਹਮ ਸਬਰ ਸੀ ਉਹ ਨਹੀਂ ਆਇਆ। ਅੱਜ ਮੀਰਾ ਨੇ ਕਿੰਨਾ ਪ੍ਰਬੰਧ ਸਾਰਾ ਕੁਝ ਛੱਡਿਆ, ਹੀਰੇ ਛੱਡੇ, ਰਾਜ ਛੱਡਿਆ, ਆਪਣਾ ਘਰਾਣੇ ਨੂੰ ਛੱਡਿਆ, ਔਰ ਕਿੰਨੀ ਦੁਨੀਆ ਦੇ ਨਾਲ ਬਹੁਤ ਕਬੱਡੀ ਲਿਆ ਕੇ ਰੱਖੀ ਸੀ। ਇਹਨਾਂ ਤੰਗ ਕਰਿਆ, ਪਰ ਉਹ ਹਾਰੀ ਕਿਉਂ ਨਹੀਂ? ਉਹ ਗੁਰੂ ਦੇ ਨਾਲ ਜੁੜੀ ਹੋਈ ਸੀ, ਉਹ ਗੁਰੂ ਦੇ ਬਚਨ ਕਮਾ ਰਹੀ ਸੀ, ਉਹ ਗੁਰੂ ਤੇ ਵਿਸ਼ਵਾਸ ਸੀ। ਸਾਡਾ ਦੀਵਾ ਨਹੀਂ ਜਗ ਰਿਹਾ, ਸਾਨੂੰ ਗਿਆਨ ਨਹੀਂ। ਉਹਨਾਂ ਦਾ ਮੋਹ ਟੁੱਟ ਕੇ ਸਾਡਾ ਮੋਹ ਨਹੀਂ ਟੁੱਟਿਆ। ਪਹਿਲਾਂ ਤਾਂ ਮੋਹ ਹੀ ਟੁੱਟਿਆ, ਉਹਦੇ ਤੋਂ ਮੋਹ ਨਹੀਂ ਟੁੱਟਿਆ। ਉਹ ਮੋਹ ਨੂੰ ਕਿਵੇਂ ਦੇਖਿਆ ਜਾਂਦਾ? ਜਿਸ ਨੇ ਮੋਹ ਆਪਣਾ ਤੋੜ ਕੇ ਬ੍ਰਹਮ ਗੁਰੂ ਦੇ ਚਰਨਾਂ 'ਚ ਮੋਹ ਲਾਇਆ ਹੋਇਆ, ਖਿਆਲ ਲਾਇਆ ਹੋਇਆ, ਧਿਆਨ ਲਾਇਆ ਹੋਇਆ, ਉਹ ਦੱਸ ਦੇਗਾ ਇਹ ਬੰਦਾ ਉੱਥੇ ਤੱਕ ਨਹੀਂ ਗਿਆ, ਇਹਦੀ ਸਰਵਿਸ ਬਹੁਤ ਹੋ ਚੁੱਕੀ ਹੈ, ਟਾਈਮ ਬੜਾ ਲੰਬਾ ਲੱਗ ਚੁੱਕਿਆ ਹੈ, ਇਸ ਨੂੰ ਕੋਈ ਫਰਕ ਨਹੀਂ ਪਿਆ। ਚਾਹੇ ਧੀ ਹੈ, ਚਾਹੇ ਪੁੱਤ ਹੈ, ਚਾਹੇ ਭੈਣ ਹੈ, ਚਾਹੇ ਭਾਈ ਹੈ, ਉਹ ਮਾੜਾ ਕੰਮ ਵੀ ਕਰਦਾ, ਆਪਣੇ ਘਰ ਵਾਸਤੇ ਕਰਦਾ, ਉਹ ਦੌੜਿਆ ਫਿਰਦਾ। ਅਸੀਂ ਉਹਨੂੰ ਮਾਂ ਕਹਿੰਦੇ ਹਾਂ, ਭਾਈ ਕਹਿੰਦੇ ਹਾਂ, ਮੈਂ ਸਾਡਾ ਦੁਨਿਆਵੀ ਮੋਹ ਉਹਨਾਂ 'ਚ ਫਸਿਆ ਹੋਇਆ। ਉਹ ਪੰਜ ਬੰਦੇ ਮੋਹ ਟੁੱਟਣ ਨਹੀਂ ਦੇ ਰਹੇ ਨਾ। ਹੁਣ ਸੁਣਦੇ ਨੇ, ਕਦੇ ਨਹੀਂ ਛੱਡ ਸਕਦੇ, ਉਹਨਾਂ ਨੂੰ ਸਮਝਾ ਨਹੀਂ ਸਕਦੇ ਜੀ ਆਓ ਭਾਈ ਆਏ ਹੋ ਤਾਂ ਮੈਨੂੰ ਮਿਲਿਆ, ਮਿਲੇ ਹੋ ਤਾਂ ਬੈਠੋ, ਪਰ ਗੁਰੂ ਦੇ ਬਚਨਾਂ ਬਗੈਰ, ਰੱਬ ਦੀ ਕੋਈ ਗੱਲ ਬਗੈਰ ਮੇਰੇ ਕੋਲ ਗੱਲ ਨਾ ਕਰੇ। ਉਹ ਬੰਦਾ ਕਿਹੜਾ ਹੋਊਗਾ? ਮੋਹ ਚੋਂ, ਲੋਭ ਚੋਂ, ਇਸ ਮਾਣ ਤੋਂ ਤੋਂ ਮੇਰੀ ਤੋਂ ਬਚ ਕੇ ਉਹ ਗੁਰੂ ਚਰਨਾਂ ਚੌਵੀ ਘੰਟੇ ਉਹਦੀ ਆਤਮਾ ਬਿਰਾਜਮਾਨ ਹੋ ਚੁੱਕੀ ਹੈ।
ਜਦੋਂ ਆਤਮਾ ਜੁੜ ਗਈ, ਬਿਰਾਜਮਾਨ ਹੋ ਗਈ, ਇੱਕ ਸਕਿੰਟ ਵੀ ਉਹ ਆਤਮਾ ਪਰੇ ਨਹੀਂ ਜਾਂਦੀ। ਹੁਣ ਸਾਡੀ ਆਤਮਾ ਭਟਕਦੀ, ਕਿਸੇ ਨਾਲ ਗੱਲ ਕਰ ਲਈਏ, ਕੋਈ ਖਾਣਾ ਵਧੀਆ ਖਾ ਲਈਏ, ਜੇ ਕੋਈ ਮਾੜੀ ਜਿਹੀ ਕਮੀ ਆ ਉਹਦੇ ਵਿੱਚ ਤਾਂ ਜਦ ਸਿਰ ਮਾਰ ਦੇਣਾ ਵੀ ਇਹ ਮੇਰੇ ਪਸੰਦ ਨਹੀਂ ਹੈ। ਉਹ ਕੌਣ ਬੰਦੇ ਨੇ ਤੇਥੋਂ ਬਹੁਤ ਕੰਮ ਕਰਾਇਆ, ਤੇਰੇ ਮਤਲਬ ਦਾ ਸਮਾਨ ਸਬਜ਼ੀ ਰੋਟੀ ਨਹੀਂ। ਫਰੀਦ ਸਾਹਿਬ ਨੇ ਕੋਈ ਸਵਾਦਲਾ ਪਦਾਰਥ ਨਹੀਂ ਛਕਿਆ, ਪੱਤੇ ਜੰਗਲ ਚ ਭੁੱਖੇ ਰਹਿਣਾ, ਰੋਟੀ ਮੇਰੀ ਕਾਰ ਦੀ ਲਾਵੇ ਮੇਰੀ ਭੁੱਖ। ਹੁਣ ਚੱਕ ਮਾਰ ਕੇ ਸਬਰ, ਜੇ ਸਾਨੂੰ ਦੁੱਧ ਦੀ ਲੋੜ ਆ ਪਾਣੀ ਦਾ ਘੁੱਟ ਭਰ ਕੇ ਇਹ ਕਹਿ ਸਕਦੇ ਹਾਂ, ਜੇ ਜੁੜੇ ਹੋਈਏ ਤਾਂ ਪਰਮਾਤਮਾ ਦੇ ਹੁਕਮ ਚ ਹੋਈਏ ਵੀ ਦਾਤਿਆ ਇਹ ਦੁੱਧ ਨਾਲੋਂ ਵੀ ਵਧੀਆ ਪਾਣੀ ਹੈ ਤੇਰੀ ਧਰਤੀ ਦਾ। ਇਹ ਮਹਾਂਪੁਰਸ਼ਾਂ ਦੀ ਗੱਲ ਹੈ। ਧਾਰਨਾ ਪੜ੍ਹੀ ਜਾਂਦੇ, ਦੱਸੀ ਜਾਂਦੇ, ਪਰ ਉੱਥੋਂ ਨਿਕਲਦਾ ਕੁਛ ਨਹੀਂ। ਜਦ ਸਾਡਾ ਮਨ ਹੀ ਨਹੀਂ ਰੁਕਿਆ, ਮਨ ਹੀ ਨਹੀਂ ਜੁੜਿਆ, ਮਨ ਨੇ ਹੁਕਮ ਨਹੀਂ ਮੰਨਿਆ। ਉਹ ਤਾਂ ਫੇਰ ਵੀ ਕਹਿੰਦੇ ਨੇ ਜੇ ਗੁਰ ਝਿੜਕੈ ਬਹੁਤ ਵਾਰੀ ਬਹੁਤ ਬਹੁਤ ਗੱਲ ਹੈ। ਫੇਰ ਵੀ ਕੋਈ ਬੰਦਾ ਸਾਡੀਆਂ ਗਲਤੀਆਂ ਨੂੰ, ਸਾਡੀਆਂ ਵਾਧੀਆਂ ਨੂੰ ਦੇਖ ਕੇ ਬੰਦਾ ਨੇੜੇ ਨਹੀਂ ਜਾਂਦਾ, ਮਹਾਂਪੁਰਸ਼ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਰੁਕ ਜਾ, ਮੈਂ ਤੇਰਾ ਪ੍ਰਬੰਧ ਕਰਦਾ ਤੇ ਇੱਕ ਨਾਮ ਸਿਮਰਨ ਕਰ, ਤੇਰੀਆਂ ਗਲਤੀਆਂ ਦੀ ਮਾਫੀਨਾਮਾ ਤੈਨੂੰ ਮੈਂ ਲੈ ਕੇ ਦੇ ਦੇਣਾ। ਜਿੱਦਣ ਤੈਨੂੰ ਮਾਫੀਨਾਮਾ ਮਿਲ ਗਿਆ, ਉਦਣ ਤੇਰੀ ਆਤਮਾ ਐਸੀ ਬਣ ਜਾਏਗੀ, ਐਸੀ ਬਣ ਜਾਏਗੀ ਜੈਸੇ ਗੰਗਾ ਨੀਰ, ਜੈਸੇ ਗੰਗਾ ਦਾ ਪਾਣੀ ਠੰਡਾ, ਤੇਰੀ ਆਤਮਾ ਭੁੱਲ ਜਾਏਗੀ। ਓਨਾ ਚਿਰ ਤੱਕ ਤੇਰੇ ਮਨ ਨੂੰ ਗਲਤੀਆਂ ਦਾ ਦੋਸ਼, ਮਨ ਨੂੰ ਦੋਸ਼ ਲੱਗਿਆ ਹੋਇਆ। ਸਿਮਰਨ ਤੇ ਸੰਗਤ ਤੋਂ ਬਿਨਾਂ, ਬਚਨ ਕਮਾਉਣ ਤੋਂ ਬਿਨਾਂ ਗੁਰੂ ਦੇ ਬਚਨ। ਦੇਖੋ, ਜੇ ਕੋਈ ਗੱਲ ਬੋਲਦੇ ਆ, ਉਹ ਮੇਰਾ ਕਹਿਣਾ ਤਾਂ ਫਰਜ਼ ਨਹੀਂ ਹੁਣ ਇਹ ਗੱਲਾਂ ਤੇ ਮੈਂ ਕਹਿ ਬੈਠਾ ਭਾਈ ਤੁਸੀਂ ਆਉਣਾ ਹੈ, ਉਹ ਆ ਨਹੀਂ ਸਕੇ, ਸਗੋਂ ਉਲਟਾ ਵਿਘਨ ਪੈ ਗਿਆ, ਸਤਸੰਗ ਸਵਾਮੀ ਜੀ ਨੇ ਬੰਦ ਕਰ ਦਿੱਤਾ। ਹੁਣ ਵੀ ਉਹਨਾਂ ਨੇ ਕਿਹਾ ਵੀ ਇੱਕ ਕੰਮ ਕਰ ਲੈ, ਜੇ ਤੂੰ ਲਾਉਣਾ ਟਾਈਮ ਇਹਨਾਂ ਦਾ ਮੱਥਾ ਟਿਕਾਉਣਾ ਬੰਦ ਕਰ ਦੇ, ਇਹਨਾਂ ਨੂੰ ਨੇੜੇ ਨਹੀਂ ਆਉਣ ਦੇਣਾ, ਪਰੇ ਰੱਖਣਾ ਦੂਰੋਂ। ਚਾਹੇ ਗੁਰਦੇਵ ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਉਹ ਆਪਣਾ ਤਮੰਨਾ ਹੀ ਪੂਰੀ ਕਰਨ ਆਇਆ, ਉਹ ਗੁਰੂ ਨੂੰ ਤਾਂ ਮਿਲਣ ਨਹੀਂ ਆਇਆ।
ਉਹ ਇੱਕ ਤਮੰਨਾ ਪੂਰੀ ਕਰਨ ਆਇਆ, ਐਤਵਾਰ ਪੂਰਾ ਕਰਨ ਆਇਆ, ਸਮਾਂ ਪੂਰਾ ਕਰਨ ਆਇਆ। ਅਗਰ ਜੋ ਜੁੜ ਜਾਂਦਾ, ਉਹ ਫਿਰ ਕੀ ਕਹਿੰਦੇ ਨੇ? ਉਹ ਕਿਹੋ ਜਿਹਾ ਬਣ ਜਾਣਾ ਬੰਦਾ? ਉਹ ਮਹਾਰਾਜ ਜੀ ਕਹਿੰਦੇ ਆ, ਉਹ ਬੰਦੇ ਇਹੋ ਜਿਹੇ ਬਣ ਜਾਣੇ ਜਿਹੜੇ ਜੁੜ ਜਾਂਦੇ, ਜਿਹੜੇ ਜੁੜ ਜਾਂਦੇ ਉਹ ਕਦੇ ਮਨ ਨੂੰ ਦੁੱਖ ਨਹੀਂ ਉਹ ਲਾਉਂਦੇ। ਜਿਹੜੇ ਜੁੜ ਜਾਂਦੇ ਮਨ ਨੂੰ ਕਦੇ ਨਾ ਜਲਾਉਂਦੇ।
ਜਿਹੜੇ ਜਿਹੜੇ ਜੁੜ ਜਾਂਦੇ ਉਹ ਮਨ ਨੂੰ ਦੁੱਖ ਨਾ ਲਾਉਂਦੇ। ਜਿਹੜੇ ਜਿਹੜੇ ਜੁੜ ਜਾਂਦੇ ਉਹ ਮਨ ਨੂੰ ਦੁੱਖ ਨਾ ਲਾਉਂਦੇ।
ਜਿਹੜੇ ਨੇ ਜੁੜ ਜਾਂਦੇ ਮਨ ਨਾ ਕਦੇ ਜਲਾਉਂਦੇ। ਜਿਹੜੇ ਨੇ ਜੁੜ ਜਾਂਦੇ ਉਹ ਹਰ ਦਮ ਬਚਨ ਕਮਾਉਂਦੇ।
ਜਿਹੜੇ ਜੁੜ ਜਾਂਦੇ ਉਹ ਹਰਦਮ ਬਚਨ ਕਮਾਉਂਦੇ। ਜਿਹੜੇ ਜੁੜ ਜਾਂਦੇ ਉਹ ਹਰਦਮ ਬਚਨ ਕਮਾਉਂਦੇ।
ਜਿਹੜੇ ਨੇ ਜੁੜ ਜਾਂਦੇ ਉਹ ਕਦੇ ਨਾ ਮੁਖੜਾ ਮੋੜਨਗੇ। ਜਿਹੜੇ ਨੇ ਜੁੜ ਜਾਂਦੇ ਉਹ ਕਦੇ ਨਾ ਮੁਖੜਾ ਮੋੜਨਗੇ।
ਉਹ ਜਿਹੜੇ ਜੁੜ ਜਾਂਦੇ ਉਹ ਕਦੇ ਨਾ ਮੁਖੜਾ ਮੋੜਨਗੇ। ਜਿਹੜੇ ਜੁੜ ਜਾਂਦੇ ਉਹ ਕਦੇ ਨਾ ਮੁਖੜਾ ਮੋੜਨਗੇ।
ਜਿਹੜੇ ਨੇ ਜੁੜ ਜਾਂਦੇ ਉਹ ਮੁਖੜੇ ਤੇ ਨੂਰ ਚੜ ਜਾਂਦਾ। ਜਿਹੜੇ ਨੇ ਜੁੜ ਜਾਂਦੇ ਮੁਖੜੇ ਤੇ ਨੂਰ ਚੜਦਾ।
ਉਹ ਜਿਹੜੇ ਜੁੜ ਜਾਂਦੇ ਉਹ ਮੁਖੜੇ ਤੇ ਨੂਰ ਝੜ ਜਾਂਦਾ। ਉਹ ਜਿਹੜੇ ਜੁੜ ਜਾਂਦੇ ਉਹ ਮੁਖੜੇ ਤੇ ਨੂਰ ਝੜ ਜਾਂਦਾ।
ਕਾਹਨੂੰ ਮੇਰੀ ਮੇਰੀ ਕਰਦਾ ਓ ਮੂਰਖ ਬੰਦਿਆ ਜੱਗ ਤੇ, ਕਾਹਨੂੰ ਮੇਰੀ ਮੇਰੀ ਕਰਦਾ ਮੂਰਖ ਬੰਦਿਆ ਜੱਗ ਤੇ।
ਕਾਹਨੂੰ ਮੇਰੀ ਮੇਰੀ ਕਰਦਾ ਮੂਰਖ ਬੰਦਿਆ ਜੱਗ ਤੇ, ਕਾਹਨੂੰ ਮੇਰੀ ਮੇਰੀ।
ਕਰਦਾ ਮੂਰਖ ਬੰਦਿਆ ਜੱਗ ਤੇ।
ਮੁੜ ਗੁਰੂਆਂ ਨਾ ਮਿਲਣਾ ਏ, ਕਾਹਨੂੰ ਸ਼ੰਕਾ ਦੇ ਵਿੱਚ ਪੈ ਗਿਓ। ਮੁੜ ਗੁਰੂਆਂ ਨਾ ਮਿਲਣਾ ਏ, ਕਾਹਨੂੰ ਦੁੱਖਾਂ ਦੇ ਵਿੱਚ ਪੈ ਗਿਓ।
ਗੁਰੂਆਂ ਦਾ ਮਿਲਣਾ ਏ, ਕਾਹਨੂੰ ਦੁਬਿਧਾ ਦੇ ਵਿੱਚ ਪੈ ਗਿਓ। ਮੁੜ ਗੁਰੂਆਂ ਦਾ ਮਿਲਣਾ ਏ, ਕਾਹਨੂੰ ਦੁਬਿਧਾ ਦੇ ਵਿੱਚ ਪੈ ਗਿਓ।
ਤੁਹਾਨੂੰ ਮੁੜ ਕੇ ਮਿਲਣਾ ਨਹੀਂ ਹੈ ਮਹਾਂਪੁਰਸ਼ ਜਿਹੜੇ ਬੋਲਦੇ ਨੇ ਇਹਨਾਂ ਨੂੰ, ਕਿਉਂ ਕਿ ਸਾਨੂੰ ਆਪਣੇ ਜਾਣੇ ਦਾ ਪਤਾ ਹੈ ਕਿ ਤੁਹਾਨੂੰ ਜਾਣੇ ਦਾ ਨਹੀਂ ਇੱਥੋਂ ਪਤਾ। ਤੁਸੀਂ ਤਾਂ ਅੱਡੇ ਲਾ ਕੇ ਬੈਠੇ ਹੋ। ਤੁਹਾਡੇ ਜਿਹੜੇ ਅੰਦਰ ਖਿਆਲ ਗਰਮ ਔਰ ਤੁਹਾਡੀ ਦੁਰਦਸ਼ਾ ਕਰ ਰਹੇ ਨੇ ਮਨ ਦੇ ਖਿਆਲ, ਜਿਹੜੇ ਤੁਹਾਨੂੰ ਸਤਾ ਰਹੇ ਨੇ, ਗੁਰੂ ਤੋਂ ਦੂਰ ਰੱਖ ਰਹੇ ਨੇ। ਇਹ ਦੂਰ ਕਿਉਂ ਕਰ ਰਹੇ ਨੇ? ਇਹ ਵੀ ਕਿਉਂ ਕਰਦੇ ਨੇ? ਸੰਤ ਇੱਥੋਂ ਜਾਣ ਵਾਸਤੇ ਬੋਲ ਦਿੰਦੇ ਨੇ। ਸੰਤਾਂ ਨੂੰ ਪਤਾ ਤੁਹਾਨੂੰ ਮੌਤ ਦਾ ਨਹੀਂ ਪਤਾ, ਰੱਬ ਦਾ ਨਹੀਂ ਪਤਾ, ਤੇ ਤੁਹਾਨੂੰ ਵਿਛੋੜੇ ਦਾ ਨਹੀਂ ਹਲੇ ਪਤਾ। ਉਹਨਾਂ ਨੂੰ ਦੂਰ ਤਾਂ ਰੱਖਦੇ, ਇੱਥੇ ਹੀ ਉਲਝੇ ਰਹਿਣ ਤੇ ਮਹਾਂਪੁਰਸ਼ ਚਲੇ ਗਏ ਤੇ ਕੋਈ ਗੱਲ ਨਹੀਂ, ਤੂੰ ਮੌਜਾਂ ਕਰ, ਇੱਥੇ ਬੜੀ ਦੁਨੀਆ ਰਹਿੰਦੀ, ਇਹਨਾਂ ਨਾਲ ਰਲ ਜਾ। ਇਹ ਇਹਨਾਂ ਦੇ ਬਿਆਨ ਨੇ, ਇਹ ਇਹਨਾਂ ਦੀ ਦਿਸ਼ਾ ਹੈ, ਇਹ ਇਹਨਾਂ ਦੀ ਕਮਾਈ ਹੈ, ਇਹ ਇਹਨਾਂ ਦੀ ਬੰਦੇ ਨੂੰ ਪਿੱਛੇ ਰੱਖਣ ਦਾ ਤਰੀਕਾ ਹੈ। ਉਹਨੂੰ ਪਰੇ ਰੱਖਣਾ, ਪਰੇ ਰੱਖਣਾ। ਕਿਸੇ ਦੀ ਅੱਗ 'ਚ ਕੋਈ ਛਾਲ ਨਹੀਂ ਮਾਰਦਾ ਚੁਖਾ। ਇਸੇ ਤਰ੍ਹਾਂ ਇਹ ਕਿਸੇ ਨਾਲ ਜੁੜ ਨਹੀਂ ਦਿੰਦੇ, ਤੜਫਾ ਤੜਫਾ ਕੇ ਉਹਨੂੰ ਹਰ ਗੱਲ ਬੁਰੀ ਲਗਾ ਕੇ, ਹਰ ਗੱਲ ਕਹਾ ਕੇ ਉਹਨੂੰ ਦੂਰ ਰੱਖਣਾ ਵੀ ਇਹਦੇ ਨੇੜੇ ਨਾ ਲੱਗ ਜਾਈਂ, ਬਹੁਤ ਬੇਇੱਜ਼ਤੀ ਕਰਦਾ ਹੈ, ਬਹੁਤ ਤੁਹਾਨੂੰ ਸਤਾਏਗਾ, ਦੂਰ ਰੱਖ ਦੇਗਾ। ਮੈਂ ਦੱਸਾਂਗਾ ਨਾ ਵੀ ਤੁਸੀਂ ਕਿਹੜੇ ਰੱਬ ਦੇ ਚਰਨਾਂ ਚ ਲੱਗੇ, ਉਹ ਸਮਾਂ ਹੈ। ਇਸੇ ਕਰਕੇ ਮੱਥਾ ਰੋਕਿਆ, ਮੱਥਾ ਨਾ ਟੇਕਿਆ। ਮੱਥੇ ਟੇਕਣ ਵਾਲਿਆਂ ਦੇ ਪੱਲੇ ਕੁਛ ਨਹੀਂ ਪੈਂਦਾ, ਬਚਨ ਕਮਾਉਣ ਵਾਲਿਆਂ ਦੇ ਪੱਲੇ ਸਭ ਕੁਛ ਪੈ ਜਾਂਦਾ। ਇਹ ਤਾਂ ਸਮਝਣ ਦੀ ਗੱਲ ਹੈ। ਮੀਰਾ ਨੇ ਇੱਕ ਵਾਰੀ ਮੱਥਾ ਟੇਕਿਆ, ਉਹਨੂੰ ਕਿਹਾ ਵੀ ਡੁੱਬ ਜਾਊਗੀ, ਜਾਂ ਮੀਰਾ ਅੱਜ ਤੋਂ ਬਾਅਦ ਡੁੱਬੇਗੀ ਨਹੀਂ, ਅੱਜ ਤੋਂ ਬਾਅਦ ਕੋਈ ਐਸਾ ਨਹੀਂ ਟੱਕਰੇਗਾ ਕਿ ਜਿਹੜਾ ਤੈਨੂੰ ਡੁਬੋ ਦੇਵੇ ਤਾਂ ਜਿਹੜਾ ਮੁੜ ਕੇ ਤੈਨੂੰ ਸਤਾਵੇ। ਉਹ ਤਾਂ ਬਾਅਦ ਦੀ ਗੱਲ ਹੈ। ਇਹਦੇ ਚ ਆਉਣਾ ਨਾ ਆਉਣਾ ਇਹ ਤੁਹਾਡੀ ਮਰਜ਼ੀ, ਉਹ ਫਾਈਨਲ ਸਵਾਮੀ ਜੀ ਨੇ ਕਰਤਾ ਹੈ। ਸੰਗਤ ਕਰਨੀ ਨਾ ਕਰਨੀ ਤੁਹਾਡੀ ਮਰਜ਼ੀ, ਮੇਰਾ ਉਧਰ ਨਹੀਂ, ਮੈਂ ਲੈਕਚਰ ਦੇਣਾ, ਮੈਂ ਉਹਨਾਂ ਦੀ ਬਾਤ ਦੱਸਣੀ, ਮੈਂ ਰਾਹ ਦੱਸਣਾ, ਮੈਨੂੰ ਕੋਈ ਮਤਲਬ ਨਹੀਂ। ਮੈਂ ਜਦੋਂ ਕੋਈ ਸੇਵਾਦਾਰ ਨਿਕਲੂਗਾ ਨਾ ਬਾਹਰ, ਉਹ ਦੱਸ ਦਾਂਗਾ ਵੀ ਆ ਬਾਹਰ ਆ ਚੁੱਕਿਆ, ਇਹ ਸੰਭਾਲਣਾ ਜ਼ਰੂਰੀ ਹੈ। ਇੱਕ ਗੰਦੇ ਨਾਲੇ ਖਿਆਲਾਂ ਦੇ ਹਿਸਾਬ ਨਾਲ ਰੁੜਦਾ ਜਾਂਦਾ ਬੰਦਾ। ਇਹ ਤੁਹਾਡੇ ਤੇ ਕਾਨੂੰਨ ਤੇ ਆਵਾਜ਼ ਲਾਗੂ ਨਹੀਂ ਹੁੰਦੀ। ਮੈਂ ਬੜਾ ਜ਼ੋਰ ਮਾਰਿਆ, ਮੈਨੂੰ ਪੱਕਾ ਪਤਾ ਲੱਗਦਾ ਕਦੇ ਕੋਈ ਸਤਸੰਗ ਚ ਘਰ ਧਿਆਨ ਨਹੀਂ ਜੋੜਿਆ, ਕਦੇ ਸੁਣਿਆ ਨਹੀਂ। ਜਿਹੜਾ ਇੱਥੇ ਵੀ ਸੁਣਿਆ ਅਣਸੁਣਿਆ, ਜੇ ਸੁਣਿਆ ਤੇ ਉਹਨੂੰ ਲਾ ਕੇ ਛੱਡ ਦਿੰਦੇ ਨੇ। ਲਾ ਕੇ ਛੱਡਣ ਨਾਲ ਨਹੀਂ, ਮੇਰਾ ਕੋਈ ਦਿਮਾਗ ਥੋੜਾ ਖਰਾਬ ਹੈ ਜਿਹੜਾ ਮੈਂ ਲੱਗਦਾ ਬੋਲਦਾ। ਬੋਲੋ ਤਾਂ ਸਹੀ, ਉਸ ਬੰਦੇ ਦੇ ਚਰਨਾਂ ਚੋਂ, ਮਨੁੱਖ ਦੇ, ਸੰਤ ਦੇ, ਰੱਬ ਦੇ ਕੋਲੋਂ ਲੈ ਕੇ ਬਚਨ ਬੋਲਣੇ ਸੌਖੇ ਨੇ, ਤੇ ਜੇ ਬਚਨ ਨਹੀਂ ਕਮਾ ਸਕਦੇ, ਸਾਡਾ ਉਜਰ ਸੀ ਇੱਕ ਵਾਰੀ, ਅੱਜ ਤੋਂ ਉਜਰ ਨਹੀਂ ਹੋਈ ਨਾ। ਉਜਰ ਮੈਨੂੰ ਕੀ ਲੋੜ ਹੈ ਕਰਨ ਦੀ? ਸਾਡਾ ਸੀ ਕੰਮ ਚੁੱਪ ਕਰਕੇ ਉੱਥੇ ਬੈਠਾਂਗੇ, ਦੇਖ ਕੇ ਉੱਥੇ ਚਲੇ ਨੂੰ ਬੰਦ ਕਰਾਂਗੇ, ਅੰਦਰ ਸਿਮਰਨ ਕਰਾਂਗੇ। ਇੱਥੇ ਸਵੇਰੇ ਨਿਆਣੇ ਘਰ ਵਾਲੀਆਂ ਘਰ ਵਾਲੇ ਲੈ ਕੇ ਦੁੱਖ ਦੇਣ ਆ ਜਾਂਦੇ ਨੇ। ਕਦੇ ਦੇਖਿਆ ਇਹ ਦੇਖਿਆ ਕਦੇ ਤੁਸੀਂ ਜਾਂ ਉਹਨਾਂ ਨੇ ਦੇਖਿਆ ਵੀ ਤੇ ਬੰਦਾ ਕੌਣ ਕੰਮ ਕਰਦਾ, ਕਿਹੜੀ ਕੁਦਰਤ ਹੈ? ਤੁਹਾਨੂੰ ਤੇ ਬੜੇ ਦੇਰ ਦੇ ਸਤਸੰਗ ਸੁਣਦਿਆਂ ਨੂੰ ਹੋ ਚੁੱਕੇ ਆ, ਬੜੇ ਦੇਰ ਹੋ ਗਈ ਸਤਸੰਗ ਸੁਣਦਿਆਂ ਨੂੰ ਤੇ ਸੰਗਤ ਕਰਦਿਆਂ ਨੂੰ, ਤੇ ਸੇਵਾ ਕਿੰਨੀ ਕਰੀ ਹੈ ਤੁਸੀਂ? ਸੇਵਾ ਉਹ ਸੇਵਾ ਵੀ ਪਿੱਛੇ ਲੈ ਗਏ, ਸਤਸੰਗ ਵੀ ਪਿੱਛੇ ਚਲੇ ਗਏ, ਜਿਹੜਾ ਹੁਕਮ ਸੀ ਉਹ ਵੀ ਪਿੱਛੇ। ਤੇ ਸਾਡੇ ਪੱਲੇ ਕਿਹਨੇ ਇਹ ਪੱਲੇ ਤੋਂ ਪਰੇ ਕਰਿਆ? ਸਾਨੂੰ ਕਿਹਨੇ ਦੂਰ ਕੀਤਾ? ਸਾਡੇ ਖਿਆਲਾਂ ਨੇ। ਸਾਡੇ ਖਿਆਲ ਜਿਹੜੇ ਅੰਦਰੋਂ ਮਾੜੇ ਸੀ, ਸੋਚ ਸੀ, ਉਹ ਨਹੀਂ। ਇਹਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਫਿਰ ਨੌਕਰੀ ਲਵਾਵਾਂਗੇ, ਫਿਰ ਵਿਆਹਾਂਗੇ। ਆਹੀ ਕੰਮ ਸਿੱਖੇ ਨਾ ਆਪਾਂ, ਯੁੱਗਾਂ ਤੋਂ ਚਲੇ ਆ ਰਹੇ। ਕਿਸੇ ਮਾਂ ਨੇ, ਕਿਸੇ ਪਿਓ ਨੇ ਉੱਠ ਕੇ ਨਹੀਂ ਕਿਹਾ ਮੈਂ ਧੀ ਪੁੱਤ ਆਪਣਾ ਰੱਬ ਦੇ ਲੇਖੇ ਲਾ ਦਾਂ। ਇਹ ਜੇ ਸਾਡੀ ਨਹੀਂ ਲਾਤਾ ਕਿ ਤੁਹਾਡੀ ਵੀ ਲਾ ਦੂ? ਆਓ ਮੈਦਾਨ। ਜੇ ਉਹਨੇ ਕਹਿਤਾ ਤੈਨੂੰ ਅਰਦਾਸ ਕੀਤੀ, ਸਭ ਕੁਝ ਦਿੱਤਾ, ਮੈਂ ਦੇ ਚੁੱਕੀ ਹਾਂ, ਪਰ ਉਹਦਾ ਮਨ ਹੀ ਉੱਥੇ ਹੈ। ਅਰਦਾਸ ਕੀ ਕਰੂਗੀ ਇਹਨਾਂ ਨੂੰ ਕੀਤੀ ਬਾਈ? ਮਨ ਫੇਰ ਭਟਕਦਾ, ਮਨ ਫੇਰ ਭੱਜਦਾ। ਕਾਰਨ ਕੀ ਹੈ? ਹੋ ਟਿਕਣ ਨਾ ਦਿੰਦਾ ਏ ਜਿਹੜਾ ਨਾ ਕਰਮ ਕਮਾਵੇ, ਉਹਨੂੰ ਟਿਕਣ ਨਾ ਦਿੰਦਾ ਏ ਜਿਹੜਾ ਨਾ ਬਚਨ ਕਮਾਵੇ।
ਉਹਨੂੰ ਟਿਕਣ ਨਾ ਦਿੰਦਾ ਏ ਜਿਹੜਾ ਨਾ ਬਚਨ ਕਮਾਵੇ, ਉਹਨੂੰ ਟਿਕਣ ਨਾ ਦਿੰਦਾ ਏ ਜਿਹੜਾ ਬਚਨ ਕਮਾਵੇ।
ਟਿਕਣ ਨਾ ਦਿੰਦਾ ਏ ਜਿਹੜਾ ਨਾ ਬਚਨ ਕਮਾਉਂਦਾ, ਉਹਨੂੰ ਰਹਿਣ ਨਾ ਦਿੰਦਾ ਏ ਜਿਹੜਾ ਨਾ ਬਚਨ ਕਮਾਉਂਦਾ।
ਟਿਕਣ ਨਾ ਦਿੰਦਾ ਏ ਜਿਹੜਾ ਬਚਨ ਕਮਾਉਂਦਾ, ਉਹਨੂੰ ਟਿਕਣ ਨਾ ਦਿੰਦਾ ਏ ਜਿਹੜਾ ਬਚਨ ਕਮਾਉਂਦਾ।
ਆਪਣਾ ਪਾਠੀ ਹੈ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਉਹ ਟਿਕਣ ਨਹੀਂ ਦਿੰਦਾ ਜਿਹੜਾ ਬਚਨ ਨਹੀਂ ਕਮਾਉਂਦਾ। ਕਹਿੰਦਾ ਜਿਹੜਾ ਬਚਨ ਕਮਾਉਂਦਾ ਉਹਨੂੰ ਟਿਕਣ ਨਹੀਂ ਦਿੰਦਾ। ਉਲਟਾ ਸ਼ਬਦ ਪੜ੍ਹਤਾ ਨਾਲੇ ਪਾਠੀ ਹੈ ਵੇਖ ਲੈ। ਸਮਝ ਨਾ ਆਉਂਦੀ ਗੁਰਾਂ ਦੀ, ਸਮਝ ਨਾ ਆਉਂਦੀ ਗੁਰਾਂ ਦੀ, ਹਰ ਦਮ ਕੋਲ ਤੂੰ ਰਹਿਣਾ ਬੰਦਿਆ, ਬਚਨ ਨਾ ਕੋਈ ਕਮਾਉਣਾ ਬੰਦਿਆ, ਉਹ ਕੱਲਾ ਕਾਹਤੋਂ ਰਹਿਣਾ ਓਏ ਕੁਝ ਖੱਟਿਆ ਨਾ, ਖੱਟਿਆ ਨਾ ਰਹਿ ਕੋਲ ਗੁਰੂਆਂ ਦੇ, ਕੁਝ ਖੱਟਿਆ ਨਾ ਰਹਿ ਕੋਲ ਗੁਰਾਂ ਦੇ।
ਖੱਟਿਆ ਨਾ ਰਹਿ ਕੋਲ ਗੁਰਾਂ ਦੇ, ਖੱਟਿਆ ਨਾ ਰਹਿ ਕੋਲ ਗੁਰਾਂ ਦੇ।
ਓ ਜਾਂਦਾ ਦੋਸਤ ਚੰਗਾ ਓਏ ਮੈਨੂੰ ਤਾਰਿਆ ਨਾ, ਮੈਨੂੰ ਤਾਰਿਆ ਨਾ ਪੂਰਨ ਗੁਰਾਂ, ਤਾਰਿਆ ਨਾ ਮੈਨੂੰ ਪੂਰਨ ਗੁਰੂਆਂ।
ਤਾਰਿਆ ਨਾ ਮੈਨੂੰ ਪੂਰਨ ਗੁਰੂਆਂ, ਤਾਰਿਆ ਨਾ ਮੈਨੂੰ ਪੂਰਨ ਗੁਰੂਆਂ।
ਉਹ ਗੱਲ ਨਾ ਮੰਨੀ ਮਨ ਮੇਰੇ, ਗੱਲ ਨਾ ਮੰਨੀ ਮਨ ਮੇਰੇ, ਤਾਂ ਹੀ ਖਾਲੀ ਤੁਰਿਓ ਏ, ਤਾਂ ਹੀ ਖਾਲੀ ਤੁਰ ਪਿਓ ਏ। ਤਾਂ ਹੀ ਕੁਝ ਤੂੰ ਖੱਟਿਆ ਨਾ, ਉਹ ਬਚਨ ਨਾ ਮੰਨਿਆ ਗੁਰੂਆਂ ਦਾ, ਉਹ ਮੇਰੀ ਮੇਰੀ ਕਰਦਾ ਵੇ ਮੋਹ ਟੁੱਟਿਆ ਨਾ, ਮੋਹ ਟੁੱਟਿਆ ਨਾ ਵਿੱਚ ਮਾਪਿਆਂ ਦੇ, ਮੋਹ ਨਾ ਤੇਰਾ ਮਾਪਿਆਂ ਚੋਂ।
ਨਾ ਤੇਰਾ ਮਾਪਿਆਂ ਚੋਂ, ਟੁੱਟਿਆ ਨਾ ਤੇਰਾ ਮਾਪਿਆਂ ਚੋਂ।
ਉਹ ਸਾਥ ਨਾ ਦੇਣਾ ਅੱਲਾ ਦੇ। ਹੁਣ ਸ਼ਬਦ ਨੂੰ ਕਹਿਣਗੇ ਸਤਸੰਗ ਦਾ ਥੋੜ੍ਹਾ ਜਿਹਾ ਧਿਆਨ ਹੋਏਗਾ।
ਸਾਥ ਇਹਨਾਂ ਨੇ ਦੇਣਾ ਨਹੀਂ, ਮੜੀਆਂ ਤੋਂ ਬਾਅਦ ਇੱਥੇ ਹੀ ਰਹਿ ਜਾਣਾ, ਫਿਰ ਮਹਾਂਪੁਰਸ਼ ਜਾਣਗੇ। ਜਿਵੇਂ ਗਲਕਾ ਦੇ ਨਾਲ ਵਿਮਾਨ 'ਚ ਬੈਠ ਕੇ ਗਏ, ਉਹ ਸਰਬ ਸ਼ਕਤੀਮਾਨ ਜਗਦੀ ਜੋਤ ਧਰਮਰਾਜ ਨੂੰ ਵੀ ਖੜਾ ਕਰ ਦਿੰਦੇ ਨੇ। ਮਨਾ ਜਦੋਂ ਲੈ ਕੇ ਜਾਣਗੇ ਨਾ, ਰਾਹ 'ਚ ਕੂਕਾਂ ਮਾਰਦਾ ਜਾਏਗਾ, ਮੈਨੂੰ ਲੈ ਕੇ ਚੱਲੇ ਨੇ, ਮੇਰੇ ਭੈਣ ਭਾਈ ਰਹਿ ਗਏ। ਇਹ ਪਿਛੋਕੜ ਸਵਾਮੀ ਜੀ ਦਾ ਹੁਕਮ ਸੀ, ਸੁਣਾਉਂਦੇ ਰਹਿਣਾ। ਉਹ ਚਰਨਾਂ ਦੇ ਵਿੱਚ ਰਹਿਣਾ ਓਏ, ਚਰਨਾਂ ਦੇ ਵਿੱਚ ਰਹਿਣਾ ਓਏ, ਗੱਲ ਨਾ ਗੁਰਾਂ ਦੀ ਮੰਨਦਾ ਹੋਵੇ ਕੋਈ, ਗੱਲ ਨਾ ਗੁਰਾਂ ਦੀ ਮੰਨਦਾ ਹੋਵੇ, ਐਵੇਂ ਤੂੰ ਮਨਾ ਰਹਿ ਜਾਣਾ, ਮਨਾ ਤੂੰ ਰਹਿ ਜਾਣਾ।
ਐਵੇਂ ਮਨਾ ਤੂੰ ਰਹਿ ਜਾਣਾ, ਐਵੇਂ ਮਨਾ ਤੂੰ ਰਹਿ ਜਾਣਾ।
ਮੈਂ ਉੱਥੇ ਬੋਲ ਰਿਹਾ ਜਿੱਥੇ ਮਹਾਰਾਜ ਜੀ ਆਪਣੇ ਦਰਬਾਰ 'ਚ ਬੋਲਿਆ ਕਰਦੇ ਸੀ, ਉੱਥੇ ਸਾਰੇ ਵੈਰਾਗੀ ਹੋਇਆ ਕਰਦੇ ਸੀ। ਜੇ ਉਹਨਾਂ ਦੇ ਭੈਣ ਭਾਈ ਚੇਲਿਆਂ ਦੇ ਉਹਨਾਂ ਨੇ ਇਹੀ ਕਹਿਣਾ, ਉਹ ਮਹਾਰਾਜ ਦੇ ਕੋਲੋਂ ਕੋਈ ਬਚਨ ਲੈ ਲਓ, ਇਹਦੀ ਪਰੇਸ਼ਾਨੀ ਬੜੀ ਆਉਂਦੀ ਹੈ ਆਪਾਂ ਨੂੰ, ਬਹੁਤ ਪਰੇਸ਼ਾਨੀ ਆਉਂਦੀ ਹੈ। ਆ ਜਿਹੜੀਆਂ ਤੁਹਾਨੂੰ ਪਰੇਸ਼ਾਨੀਆਂ ਆਉਂਦੀਆਂ ਨੇ।